ਹਾਲੇਲੂਇਆ। ਧੰਨਵਾਦ ਪਰਮੇਸ਼ਵਰ ਦਾ। ਹਾਲੇਲੂਇਆ। ਆਪਾਂ ਮਿਲ ਕੇ ਗੀਤ ਗਾਵਾਂਗੇ ਪਰਮੇਸ਼ਵਰ ਲਈ। ਹਾਲੇਲੂਇਆ, ਹਾਲੇਲੂਇਆ। ਆਰਾਧਨਾ, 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 ਤੇਰੀ ਆਰਾਧਨਾ। ਮੈਂ ਵਾਂਗ ਉਕਾਬਾਂ ਦੇ ਉੱਡਦਾ ਹੀ ਜਾਵਾਂਗਾ, ਤੇਰੀ ਮਹਿਮਾ ਕਰ ਕਰ ਕੇ ਨਵਾਂ ਬਲ ਮੈਂ ਪਾਵਾਂਗਾ। ਆਰਾਧਨਾ, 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 ਤੇਰੀ ਆਰਾਧਨਾ। ਮੈਂ ਤੇਰੀ ਹਾਂ ਰਚਨਾ, ਤੇਰੇ ਵਿੱਚ ਵਸਦਾ ਹਾਂ, ਤੇਰੀ ਉਂਗਲੀ ਫੜ ਕੇ ਤੇਰੇ ਸੰਗ ਚੱਲਦਾ ਹਾਂ। ਆਰਾਧਨਾ, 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 ਤੇਰੀ ਆਰਾਧਨਾ। ਆਪਣੇ ਚਰਨਾਂ ਵਿੱਚ ਯੇਸ਼ੂ ਸਾਨੂੰ ਦੇ ਦੇ ਤੂੰ ਪਨਾਹ। ਸਾਰਾ ਜੱਗ ਕਰਦਾ ਸਜਦਾ ਵੇਖ ਕੇ ਤੇਰਾ ਜਲਾਲ। ਆਰਾਧਨਾ, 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 ਤੇਰੀ ਆਰਾਧਨਾ। ਤੇਰੇ ਗਲ ਲੱਗ ਕੇ ਮੈਂ ਦੁਨੀਆ ਭੁੱਲ ਜਾਵਾਂਗਾ, ਤੇਰੀ ਮਹਿਮਾ ਦੇ ਨਗਮੇ ਮੈਂ ਸਦਾ ਹੀ ਗਾਵਾਂਗਾ। ਆਰਾਧਨਾ, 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 ਤੇਰੀ ਆਰਾਧਨਾ। Hallelujah, hallelujah.
Hallelujah. ਜੈ ਮਸੀਹ ਦੀ ਸਭ ਭੈਣਾਂ ਭਰਾਵਾਂ ਨੂੰ ਜੀਸਸ ਆਰਮੀ ਗਰੁੱਪ ਦੇ ਵਿੱਚ ਤੁਹਾਡਾ welcome, ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਡੀਆਂ ਪ੍ਰਾਰਥਨਾ ਨੂੰ, ਪ੍ਰਭੂ ਦੇ ਵਚਨ ਨੂੰ ਸੁਣਦੇ ਹੋ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ। ਪ੍ਰਭੂ ਦਾ ਧੰਨਵਾਦ ਕਰਦੇ, ਪ੍ਰਭੂ ਤੁਹਾਨੂੰ ਬਲੈਸ ਕਰਨ। ਅੱਜ ਮੈਂ ਪੜ੍ਹਾਂਗਾ 35 ਜ਼ਬੂਰ 18 ਆਇਤ ਤੋਂ ਲੈ ਕੇ 28 ਆਇਤ ਤੱਕ। 35 ਜ਼ਬੂਰ 18 ਆਇਤ ਤੋਂ ਲੈ ਕੇ 28 ਆਇਤ ਤੱਕ ਪੜ੍ਹਾਂਗਾ।
ਮੈਂ ਮਹਾਸਭਾ ਵਿੱਚ ਤੇਰਾ ਧੰਨਵਾਦ ਕਰਾਂਗਾ, ਬਹੁਤਿਆਂ ਲੋਕਾਂ ਵਿੱਚ ਮੈਂ ਤੇਰੀ ਉਸਤਤ ਕਰਾਂਗਾ। ਜਿਹੜੇ ਨਿਹੱਕ ਮੇਰੇ ਵੈਰੀ ਹਨ, ਉਹਨਾਂ ਨੂੰ ਮੇਰੇ ਉੱਤੇ ਆਨੰਦ ਨਾ ਹੋਣ ਦੇ, ਅਤੇ ਜਿਹੜੇ ਧਗਾਣੇ ਮੇਰੇ ਦੁਸ਼ਮਣ ਹਨ, ਉਹਨਾਂ ਨੂੰ ਮੇਰੇ ਉੱਤੇ ਅੱਖ ਮਟਕਾਉਣ ਨਾ ਦੇ। ਕਿਉਂ ਜੋ ਉਹ ਸੁੱਖ ਸ਼ਾਂਤ ਦੀ ਗੱਲ ਨਹੀਂ ਕਰਦੇ, ਸਗੋਂ ਜਿਹੜੇ ਦੇਸ਼ ਵਿੱਚ ਆਰਾਮ ਨਾਲ ਵੱਸਦੇ ਹਨ, ਉਹਨਾਂ ਦੇ ਵਿਰੁੱਧ ਉਹ ਛਲ ਦੀਆਂ ਗੱਲਾਂ ਬਣਾਉਂਦੇ ਹਨ। ਉਹਨਾਂ ਨੇ ਮੇਰੇ ਉੱਤੇ ਆਪਣਾ ਮੂੰਹ ਟੱਡ ਕੇ ਆਖਿਆ, ਵਾਹ ਵਾਹ, ਸਾਡੀਆਂ ਅੱਖੀਆਂ ਨੇ ਵੇਖ ਲਿਆ ਹੈ। ਹੇ ਯਹੋਵਾਹ, ਹੇ ਯਹੋਵਾਹ, ਤੈਂ ਵੇਖ ਲਿਆ ਹੈ, ਚੁੱਪ ਨਾ ਕਰ। ਹੇ ਪ੍ਰਭੂ, ਮੈਥੋਂ ਦੂਰ ਨਾ ਰਹਿ। ਹੇ ਮੇਰੇ ਪਰਮੇਸ਼ਰ, ਹੇ ਮੇਰੇ ਪ੍ਰਭੂ, ਮੇਰੇ ਨਿਆਂ ਲਈ ਉੱਠ ਅਤੇ ਮੇਰੇ ਮਧੱਪੇ ਲਈ ਜਾਗ। ਹੇ ਯਹੋਵਾਹ ਮੇਰੇ ਪਰਮੇਸ਼ਰ, ਆਪਣੇ ਧਰਮ ਦੇ ਅਨੁਸਾਰ ਮੇਰਾ ਨਿਆਂ ਕਰ ਅਤੇ ਉਹਨਾਂ ਨੂੰ ਮੇਰੇ ਉੱਤੇ ਆਨੰਦ ਨਾ ਹੋਣ ਦੇ। ਉਹ ਆਪਣੇ ਮਨ ਵਿੱਚ ਇਹ ਨਾ ਕਹਿਣ ਕਿ ਵਾਹ, ਇਹੋ ਅਸੀਂ ਚਾਹੁੰਦੇ ਹਾਂ। ਉਹ ਇਹ ਨਾ ਆਖਣ ਕਿ ਅਸਾਂ ਉਹਨੂੰ ਭਖ ਲਿਆ। ਜਿਹੜੇ ਮੇਰੇ ਨੁਕਸਾਨ ਦੇ ਕਾਰਨ ਆਨੰਦ ਹੁੰਦੇ ਹਨ, ਉਹ ਇਕੱਠੇ ਸ਼ਰਮਿੰਦੇ ਹੋਣ ਅਤੇ ਭੌਦਲ ਜਾਣ। ਜਿਹੜੇ ਮੇਰੇ ਵਿਰੁੱਧ ਆਪਣੀ ਵਡਿਆਈ ਕਰਦੇ ਹਨ, ਉਹ ਲਾਜ ਅਤੇ ਨਿਆਦਰ ਦਾ ਲਿਬਾਸ ਪਹਿਨਣ। ਜਿਹੜੇ ਮੇਰੇ ਧਰਮ ਤੋਂ ਪ੍ਰਸੰਨ ਹਨ, ਉਹ ਜੈ ਜੈਕਾਰ ਅਤੇ ਆਨੰਦ ਕਰਨ। ਉਹ ਸਦਾ ਆਖਦੇ ਜਾਣ ਪਈ ਯਹੋਵਾ ਦੀ ਵਡਿਆਈ ਹੋਵੇ, ਜਿਹੜਾ ਆਪਣੇ ਦਾਸ ਦੀ ਸੁੱਖ ਤੋਂ ਪ੍ਰਸੰਨ ਹੈ। ਤਾਂ ਮੇਰੀ ਰਸਨਾ ਤੇਰੇ ਧਰਮ ਦੀ ਚਰਚਾ ਕਰੇਗੀ, ਦਿਨ ਭਰ ਤੇਰੀ ਉਸਤਤ ਹੋਵੇਗੀ। ਆਮੀਨ। Hallelujah, hallelujah. ਭੈਣੋ ਭਰਾਵੋ, ਤੁਸੀਂ ਹਰ ਰੋਜ਼ ਇਹਨੂੰ ਆਪਣੀ ਪ੍ਰਾਰਥਨਾ ਵਿੱਚ ਲੈ ਸਕਦੇ ਹੋ, ਜ਼ਬੂਰ 35 ਨੂੰ ਪੜ੍ਹ ਸਕਦੇ ਹੋ। ਜੋ ਵੀ ਤੁਸੀਂ ਬਿਪਤਾ ਦੇ ਵਿੱਚ ਹੈ, ਕਿਸੇ ਮੁਸ਼ਕਲ ਵਿੱਚ ਹੈ, ਪਰੇਸ਼ਾਨੀ ਦੇ ਵਿੱਚ ਹੈ, ਕਿਸੇ ਵੀ ਬਿਮਾਰੀ ਦੇ ਬੰਧਨ ਦੇ ਵਿੱਚ ਹੈ, ਤੁਸੀਂ ਇਸ ਜ਼ਬੂਰ ਨੂੰ ਹਰ ਰੋਜ਼ ਪੜ੍ਹੋਗੇ, ਮੇਰਾ ਵਿਸ਼ਵਾਸ ਹੈ ਪ੍ਰਭੂ ਯੀਸ਼ੂ ਨਾਸਰੀ ਦੇ ਨਾਂ ਦੇ ਵਿੱਚ ਤੁਸੀਂ ਬਹੁਤ ਜਲਦ ਆਪਣੇ ਬੰਧਨਾਂ ਤੋਂ ਛੁਟਕਾਰਾ ਪਾਓਗੇ। ਯਿਸੂ ਨਾਸਰੀ ਦੇ ਪਵਿੱਤਰ ਤੇ ਸਮਰੱਥੀ ਨਾਂ 'ਚ ਮੈਂ ਤੁਹਾਨੂੰ ਬਲੈਸ ਕਰਦਾ। ਜਿੰਨਿਆਂ ਨੇ ਵੀ ਸੁਣਿਆ, ਵਿਸ਼ਵਾਸ ਕੀਤਾ, ਮੈਂ ਤੁਹਾਨੂੰ ਪ੍ਰਭੂ ਯੀਸ਼ੂ ਦੇ ਨਾਂ 'ਚ ਬਲੈਸ ਕਰਦਾ ਹਾਂ। ਮੈਂ ਪ੍ਰਭੂ ਯੀਸ਼ੂ ਨਾਸਰੀ ਦੇ ਪਵਿੱਤਰ ਨਾਂ 'ਚ ਮੰਗਦਾ ਹਾਂ, ਤੁਹਾਡੇ ਘਰਾਂ ਦੇ ਵਿੱਚ ਹਰ ਖੁਸ਼ੀ ਹੋਵੇ, ਹਰ ਬਰਕਤ ਹੋਵੇ, ਹਰ ਛੁਟਕਾਰਾ ਹੋਵੇ ਜੋ ਅੱਜ ਤੱਕ ਤੁਹਾਨੂੰ ਨਹੀਂ ਮਿਲਿਆ। ਅੱਜ ਤੋਂ ਪ੍ਰਭੂ ਯੀਸ਼ੂ ਦੇ ਨਾਂ ਦੇ ਵਿੱਚ ਪ੍ਰਭੂ ਯੀਸ਼ੂ ਦਾ ਆਤਮਾ ਤੁਹਾਡੇ ਘਰਾਂ 'ਚ, ਤੁਹਾਡੇ ਪਰਿਵਾਰਾਂ ਦੇ ਵਿੱਚ ਆਪਣਾ ਕਬਜ਼ਾ ਲਏ, ਆਪਣਾ ਕੰਟਰੋਲ ਲਏ, ਤੁਹਾਨੂੰ ਛੁਟਕਾਰਾ ਦਿਲਾਏ, ਤੁਹਾਨੂੰ ਛੁਟਕਾਰਾ ਦਿਲਾਏ ਪ੍ਰਭੂ ਯੀਸ਼ੂ ਨਾਸਰੀ। ਤੁਹਾਡੀ ਮਦਦ ਕਰੇ ਪ੍ਰਭੂ ਯੀਸ਼ੂ ਨਾਸਰੀ, ਤੁਹਾਡੀਆਂ ਪ੍ਰਾਰਥਨਾ ਨੂੰ ਸੁਣੇ, ਤੁਹਾਡੀਆਂ ਪ੍ਰਾਰਥਨਾ ਦਾ ਉੱਤਰ ਦੇਵੇ ਯੀਸ਼ੂ ਨਾਸਰੀ। ਮੈਂ ਪ੍ਰਭੂ ਯੀਸ਼ੂ ਨਾਸਰੀ ਦੇ ਪਵਿੱਤਰ ਤੇ ਜਿੰਦਾ ਜਲਾਲੀ ਨਾਂ 'ਚ ਮੰਗਦਾ ਹਾਂ ਔਰ ਤੁਹਾਨੂੰ ਇੱਕ ਵਾਰ ਫੇਰ ਸਾਰੇ ਸੁਣਨ ਵਾਲਿਆਂ ਨੂੰ ਬਲੈਸ ਕਰਦਾ ਯੀਸ਼ੂ ਨਾਸਰੀ ਦੇ ਨਾਂ 'ਚ, ਔਰ ਬੇਨਤੀ ਕਰਦਾ ਹਾਂ ਕਿ ਤੁਸੀਂ ਇਸ ਪੇਜ ਨੂੰ ਫੋਲੋ ਕਰੋ, ਸ਼ੇਅਰ ਕਰੋ, ਤਾਂ ਜੋ ਹੋਰ ਵੀ ਭੈਣ ਭਰਾ ਬਰਕਤਾਂ ਪਾਉਣ, ਛੁਟਕਾਰਾ ਪਾਉਣ, ਕਿਉਂਕਿ ਮਸੀਹੀ ਲੋਕਾਂ ਦਾ ਕੰਮ ਹੈ ਕਿ ਅਸੀਂ ਇੱਕ ਦੂਸਰੇ ਨੂੰ ਇਨਕਰੇਜ ਕਰਨਾ, ਇੱਕ ਦੂਸਰੇ ਦੀ ਮਦਦ ਕਰਨਾ, ਇੱਕ ਦੂਸਰੇ ਦੇ ਲਈ ਪ੍ਰਾਰਥਨਾ ਕਰਨਾ, ਇੱਕ ਦੂਸਰੇ ਤੱਕ ਪ੍ਰਭੂ ਦਾ ਵਚਨ ਲੈ ਕੇ ਜਾਣਾ। ਹਾਲੇਲੂਇਆ। ਜੋ ਮੈਨੂੰ ਮਿਲਿਆ, ਮੈਂ ਅੱਗੇ ਉਹ ਵਚਨ ਪਹੁੰਚਾਵਾਂ, ਇਹ ਸਾਡਾ ਫਰਜ਼ ਵੀ ਹੈਗਾ ਆ। ਤੇ ਇਹ ਪ੍ਰਭੂ ਦਾ ਵਚਨ ਵੀ ਦੱਸਦਾ ਕਿ ਰਲ ਮਿਲ ਕੇ ਅਸੀਂ ਪ੍ਰਭੂ ਦੀ ਸੇਵਾ ਨੂੰ ਕਰੀਏ, ਪ੍ਰਭੂ ਦੇ ਕੰਮਾਂ ਨੂੰ ਕਰੀਏ, ਤਾਂ ਜੋ ਜੋ ਵੀ ਭੈਣ ਭਰਾ ਦੁਖੀ ਹਨ, ਬਿਮਾਰ ਹਨ, ਉਹ ਸਾਡੇ ਨਾਲ ਰਲ ਕੇ ਪ੍ਰਾਰਥਨਾ ਕਰ ਸਕਦੇ ਹਨ। ਅਗਰ ਤੁਸੀਂ ਵੀ ਕੋਈ ਆਪਣਾ ਭਜਨ ਸਾਨੂੰ ਭੇਜਣਾ ਚਾਹੁੰਦੇ ਹੋ, ਆਪਣਾ ਵਚਨ ਸਾਨੂੰ ਭੇਜਣਾ ਚਾਹੁੰਦੇ ਹੋ, ਤਾਂ ਤੁਸੀਂ ਭੇਜ ਸਕਦੇ ਹੋ। ਜਿਹੜਾ ਨੰਬਰ ਸਕਰੀਨ ਦੇ ਉੱਤੇ ਆਉਂਦਾ, ਇਸ ਨੰਬਰ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਇਸ ਫੋਨ ਦੇ ਉੱਤੇ ਤੁਸੀਂ ਮੈਸੇਜ ਕਰਕੇ ਤੁਸੀਂ ਆਪਣਾ ਭਜਨ ਜਾਂ ਗੀਤ, ਜੋ ਵੀ ਆਪਣਾ ਵਚਨ ਸ਼ੇਅਰ ਕਰਨਾ ਚਾਹੁੰਦੇ ਹੋ, ਭੇਜਣਾ ਚਾਹੁੰਦੇ ਕਿ YouTube 'ਤੇ ਅਸੀਂ ਪਾਈਏ, ਤਾਂ ਅਸੀਂ ਤੁਹਾਡੇ ਵੱਲੋਂ ਪਾ ਸਕਦੇ ਹਾਂ, ਤੁਹਾਡੇ ਮਰਜ਼ੀ ਦੇ ਅਨੁਸਾਰ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਇਸ ਫੋਨ ਦੇ ਉੱਤੇ ਮੈਸੇਜ ਕਰ ਸਕਦੇ ਹੋ। ਔਰ ਕਿਸੇ ਤਰ੍ਹਾਂ ਦਾ ਵੀ ਤੁਸੀਂ ਪ੍ਰਾਰਥਨਾ ਕਰਵਾਉਣੀ ਹੈਗੀ ਆ, ਕੋਈ ਵੀ ਤੁਹਾਡੇ ਪ੍ਰਾਰਥਨਾ ਦਾ ਵਿਸ਼ਾ ਹੈਗਾ, ਉਹ ਵੀ ਤੁਸੀਂ ਦੱਸ ਸਕਦੇ ਹੋ। ਸਾਡੇ ਕੋਲ ਛੇ ਗਰੁੱਪ ਹਨ ਕਿ ਜੋ ਵੱਖਰੇ ਵੱਖਰੇ ਟਾਈਮ ਦੇ ਨਾਲ ਪ੍ਰਭੂ ਦੀ ਮਹਿਮਾ ਦੇ ਲਈ ਪ੍ਰਭੂ ਦਾ ਕੰਮ ਕਰਦੇ ਹਨ, ਪ੍ਰਭੂ ਲਈ ਭਜਨ ਗਾਉਂਦੇ ਹਨ, ਪ੍ਰਭੂ ਦੀ ਬੰਦਗੀ ਕਰਦੇ ਹਨ, ਪ੍ਰਾਰਥਨਾ ਕਰਦੇ ਹਨ ਪ੍ਰਭੂ ਦੇ ਅੱਗੇ, ਤਾਂ ਪ੍ਰਭੂ ਸੁਣਦਾ ਤੇ ਉੱਤਰ ਵੀ ਦਿੰਦਾ। ਬਹੁਤ ਸਾਰੀਆਂ ਗਵਾਹੀਆਂ, ਟੈਸਟਮਨੀਆਂ ਬਣਦੀਆਂ ਹਨ, ਕਿਉਂਕਿ ਇਹ ਪ੍ਰਭੂ ਦੀ ਮਹਿਮਾ ਦੇ ਲਈ ਹੈ। ਪ੍ਰਭੂ ਦਾ ਕੰਮ ਅਸੀਂ ਰਲ ਮਿਲ ਕੇ ਸਾਰੇ ਜਾਣੇ ਕਰ ਸਕਦੇ ਹਾਂ, ਇਕੱਲਾ ਕੁਛ ਨਹੀਂ ਕਰ ਸਕਦਾ। ਹਾਲੇਲੂਇਆ। ਪ੍ਰਭੂ ਨੇ ਕਿਹਾ ਕਿ ਕਿੰਨਾ ਚੰਗਾ ਲੱਗਦਾ ਜਦੋਂ ਭਰਾ ਮਿਲ ਜੁਲ ਕੇ ਵੱਸਦੇ ਹਨ, ਮਿਲ ਜੁਲ ਕੇ ਪ੍ਰਭੂ ਦਾ ਕੰਮ ਕਰਦੇ ਹਨ। ਹਾਲੇਲੂਇਆ। ਅਸੀਂ ਸਭ ਰਲ ਕੇ ਪ੍ਰਭੂ ਦੀ ਮਹਿਮਾ ਕਰ ਸਕਦੇ ਹੈਗੇ ਹਾਂ। ਇਕੱਠੇ ਹੋ ਕੇ, ਅਸੀਂ ਸਭ ਇੱਕ ਹੋ ਕੇ, ਇਕੱਠੇ ਹੋ ਕੇ ਪ੍ਰਭੂ ਦੀ ਮਹਿਮਾ ਕਰ ਸਕਦੇ ਹੈਗੇ ਹਾਂ। ਹਾਲੇਲੂਇਆ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਵੀ ਵਿਸ਼ਾ ਹੈ, ਪ੍ਰਾਰਥਨਾ ਦਾ ਕੋਈ ਵੀ ਤੁਹਾਡਾ ਵਿਸ਼ਾ ਹੈਗਾ, ਤੁਸੀਂ ਦੱਸ ਸਕਦੇ ਹੈਗੇ ਆ ਮੈਸੇਜ ਕਰਕੇ, ਤਾਂ ਅਸੀਂ ਤੁਹਾਡੇ ਲਈ, ਸਾਡੀਆਂ ਟੀਮਾਂ, ਅਸੀਂ ਸਭ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ। ਤਾਂ ਪਰਮੇਸ਼ਰ ਤੁਹਾਨੂੰ ਛੁਟਕਾਰਾ ਦੇਣਗੇ, ਬਰਕਤ ਦੇਣਗੇ, ਚੰਗਿਆਈ ਦੇਣਗੇ, ਖੁਸ਼ੀ ਦੇਣਗੇ, ਜੋ ਵੀ ਤੁਹਾਨੂੰ ਚਾਹੀਦਾ ਹੈਗਾ, ਕਿਉਂਕਿ ਇੱਕ ਜਿੰਦਾ ਪਰਮੇਸ਼ਰ ਪਾਕ ਯਹੋਵਾ ਇਲੋਹੀਮ ਯਸੂ ਨਾਸਰੀ ਹੈ, ਜੋ ਕਹਿੰਦਾ, "ਮੇਤੋਂ ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ।" ਪ੍ਰਭੂ ਯੀਸ਼ੂ ਨੇ ਕਿਹਾ ਹੈਗਾ ਕਿ ਜੋ ਵੀ ਮੇਰੇ ਤੋਂ ਤੁਸੀਂ ਮੰਗੋਗੇ, ਮੈਂ ਤੁਹਾਡੇ ਲਈ ਉਹੀ ਕਰਾਂਗਾ। ਕਿਉਂਕਿ ਅਸੀਂ ਮੰਗਦੇ ਹਾਂ ਤੇ ਪ੍ਰਭੂ ਯੀਸ਼ੂ ਦੇ ਕੋਲੋਂ, ਕਿਉਂਕਿ ਪ੍ਰਭੂ ਯੀਸ਼ੂ ਨੇ ਕਿਹਾ ਵਚਨ ਦੇ ਵਿੱਚ ਯੂਹੰਨਾ 14 ਦੀ 14 ਦੇ ਵਿੱਚ ਕਿ ਜੋ ਵੀ ਤੁਸੀਂ ਮੇਰਾ ਨਾਮ ਲੈ ਕੇ ਮੇਰੇ ਕੋਲੋਂ ਕੁਛ ਮੰਗੋਗੇ, ਮੈਂ ਤੁਹਾਡੇ ਲਈ ਉਹੀ ਕਰੂੰਗਾ। ਅਸੀਂ ਜਦੋਂ ਵੀ ਅੱਜ ਤੱਕ ਮੰਗਿਆ ਹੈ, ਪ੍ਰਭੂ ਯੀਸ਼ੂ ਨੇ ਉਹ ਸਾਨੂੰ ਜ਼ਰੂਰ ਦਿੱਤਾ ਹੈਗਾ ਆ। ਹਾਲੇਲੂਇਆ। ਤੁਸੀਂ ਵੀ ਆਪਣਾ ਵਿਸ਼ਾ ਦੱਸ ਸਕਦੇ ਹੋ, ਤੁਸੀਂ ਵੀ ਪ੍ਰਭੂ ਯੀਸ਼ੂ ਦਾ ਨਾਮ ਲੈ ਕੇ ਪ੍ਰਭੂ ਯੀਸ਼ੂ ਤੋਂ ਮੰਗ ਸਕਦੇ ਹੋ। ਪ੍ਰਭੂ ਯੀਸ਼ੂ ਸਭ ਨੂੰ ਪਿਆਰ ਕਰਦਾ, ਪ੍ਰਭੂ ਯੀਸ਼ੂ ਸਾਰਿਆਂ ਲਈ ਆਇਆ। ਪ੍ਰਭੂ ਯੀਸ਼ੂ ਨੇ ਸਾਨੂੰ ਸਦਾ ਦੀ ਜ਼ਿੰਦਗੀ ਦਿੱਤੀ ਹੈਗੀ ਆ। ਮੈਂ ਛੋਟੀ ਜਿਹੀ ਤੁਹਾਨੂੰ ਗਵਾਹੀ ਦੱਸ ਦਿੰਦਾ ਕਿ ਮੈਂ ਵੀ ਗੁਆਚਿਆ ਹੋਇਆ ਸੀਗਾ, ਰੁਲਦਾ ਪਿਆ ਸੀਗਾ। ਪ੍ਰਭੂ ਯੀਸ਼ੂ ਨੇ ਆਪਣੀ ਵੱਡੀ ਕਿਰਪਾ ਮੇਰੇ ਤੇ ਕੀਤੀ ਤੇ ਮੈਨੂੰ ਲੱਭਿਆ, ਮੈਨੂੰ ਚੁਣਿਆ, ਅੱਜ ਆਪਣੇ ਕੰਮਾਂ ਲਈ, ਆਪਣੀ ਸੇਵਾ ਲਈ ਖੜ੍ਹਾ ਕੀਤਾ ਹੈਗਾ। ਅੱਜ ਅਸੀਂ ਛੇ ਗਰੁੱਪ ਹਨ, ਜਿਨ੍ਹਾਂ ਦੇ ਵਿੱਚ ਮੇਰਾ ਖਿਆਲ ਜ਼ਿਆਦਾ ਨਹੀਂ, 100 ਕੁ ਬੰਦਾ ਅਸੀਂ ਰਲ ਕੇ ਪ੍ਰਭੂ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ, ਪ੍ਰਭੂ ਦਾ ਕੰਮ ਕਰਦੇ ਹਾਂ। ਮੈਂ ਚਾਹੁੰਦਾ ਕਿ ਅਸੀਂ ਹੋਰ ਇਕੱਠੇ ਹੋਈਏ ਤੇ ਹੋਰ ਪ੍ਰਭੂ ਦੀ ਮਹਿਮਾ ਕਰੀਏ। ਤੁਸੀਂ ਵੀ ਸਾਡੇ ਨਾਲ ਰਲ ਕੇ ਇਹ ਪ੍ਰਭੂ ਦੀ ਮਹਿਮਾ ਦੇ ਵਿੱਚ ਹਿੱਸਾ ਪਾ ਸਕਦੇ ਹੋ।
ਆਪਾਂ ਮਿਲ ਕੇ ਪ੍ਰੇਅਰ 'ਚ ਜਾਵਾਂਗੇ। ਹਾਲੇਲੂਇਆ। ਧੰਨਵਾਦ ਮੇਰੇ ਸਾਮਰਥੀ ਪਰਮੇਸ਼ਵਰ ਜੀ, ਧੰਨਵਾਦ, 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 ਧੰਨਵਾਦ। Thank you glory father. ਪਵਿੱਤਰ ਪਰਮੇਸ਼ਵਰ ਜੀ, ਅੱਜ ਦੇ ਵਚਨ ਲਈ ਤੇਰਾ ਧੰਨਵਾਦ ਪ੍ਰਭੂ, ਸਾਡੇ ਨਾਲ ਗੱਲਬਾਤ ਕੀਤੀ ਤੇਰਾ ਧੰਨਵਾਦ। ਮੇਰੇ ਪਿਤਾ ਪਰਮੇਸ਼ਵਰ, ਇਸ ਵਚਨ ਨੂੰ ਸੁਣਨ ਵਾਲਿਆਂ ਨੂੰ, ਸੁਣਾਉਣ ਵਾਲਿਆਂ ਨੂੰ ਤੇਰੀ ਆਸ਼ੀਸ਼ ਮਿਲੇ ਮੇਰੇ ਪਿਤਾ ਪਰਮੇਸ਼ਵਰ, ਤੇਰੀ ਬਰਕਤ ਮਿਲੇ ਖੁਦਾ ਪਿਤਾ ਪਰਮੇਸ਼ਵਰ। ਜੇ ਕੋਈ ਦੁਖੀ ਆ, ਬਿਮਾਰ ਆ, ਲਾਚਾਰ ਆ ਪਰਮੇਸ਼ਵਰ ਜੀ, ਅੱਜ ਦੇ ਇਸ ਵਚਨ ਦੇ ਨਾਲ ਮੇਰੇ ਪਰਮੇਸ਼ਵਰ, ਮੇਰੇ ਪਿਤਾ, ਉਹਨੂੰ ਸ਼ਿਫਾ ਮਿਲੇ ਖੁਦਾ, ਕਿਉਂਕਿ ਤੇਰਾ ਵਚਨ ਜਿਸ ਜਗ੍ਹਾ ਤੇ ਬੀਜਿਆ ਜਾਂਦਾ ਉੱਥੇ ਫਲ ਲੈ ਕੇ ਆਉਂਦਾ ਮੇਰੇ ਪਿਆਰੇ ਯਿਸੂ ਮਸੀਹਾ। ਹਾਲੇਲੂਇਆ। ਪਿਆਰੇ ਯਿਸੂ ਨਾਸਰੀ, ਪੂਰੇ ਗਰੁੱਪ ਨੂੰ ਤੇਰੇ ਹੱਥ ਵਿੱਚ ਦਿੰਨੀ ਆ ਪ੍ਰਭੂ, ਸਭ ਨੂੰ ਆਸ਼ੀਸ਼ ਦੇਈਂ ਮੇਰੇ ਪਰਮੇਸ਼ਵਰ, ਕੋਈ ਤੇਰੀ ਹਜ਼ੂਰੀ ਚੋਂ ਖਾਲੀ ਨਾ ਜਾਵੇ ਪਰਮੇਸ਼ਵਰ ਜੀ, ਔਰ ਸਭ ਤੇ ਆਪਣੀ ਦਇਆ, ਆਪਣਾ ਅਨੁਗ੍ਰਹਿ ਕਰੀਂ ਪਰਮੇਸ਼ਵਰ। ਸਾਡੀ ਪ੍ਰਾਰਥਨਾ ਨੂੰ ਸੁਣੋ ਔਰ ਕਬੂਲ ਕਰੋ। ਯਿਸੂ ਦੇ ਜਿੰਦਾ ਔਰ ਪਾਕ ਔਰ ਪਵਿੱਤਰ ਔਰ ਬੜੇ ਔਰ ਜਲਾਲੀ ਨਾਮ ਸੇ ਹਮ ਮਿਲਕੇ ਸਭ मांग लेते हैं, ਆਮੀਨ। ਹਾਲੇਲੂਇਆ।